ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਅਸੀਂ ਹੁਣ ਹੋ ਗਏ ਸੀ ਤਿਆਰ ਰੱਖੜੀ ਬੰਨ੍ਹਣ, ਅਸੀਂ ਜਾਂਦੇ ਹਾਂ ਪਿੰਡ। ਤੇ ਨੂਰ ਸਾਨੂੰ ਬਹੁਤ ਉਡੀਕੀ ਜਾਂਦੀ ਹੈ, ਮੇਰੀ ਭਤੀਜੀ ਛੋਟੀ ਜਿਹੀ, ਤੁਹਾਨੂੰ ਮਿਲਾਉਂਗੀ ਉਹਦੇ ਨਾਲ ਜਾ ਕੇ। ਤੇ ਅਸੀਂ ਤਿਆਰ ਹੋ ਗਏ ਸੀ, ਰਸ਼ਮੀਨ ਵੀ ਤਿਆਰ ਹੋ ਗਿਆ, ਇਹ ਵੀ ਤਿਆਰ ਹੋ ਗਏ ਸੀ। ਤੇ ਹੁਣ ਅਸੀਂ ਜਾਂਦੇ ਹਾਂ ਜੀ। ਲਓ, ਹੁਣ ਜਾਣ ਦੇ ਮੌਕੇ ਹੋਣ ਲੱਗੀ ਹੈ ਕਾਰ ਸਾਫ਼ ਤੇ ਰਸ਼ਮੀਨ ਬਹਿ ਗਿਆ ਹੈਗਾ ਵਿੱਚ। ਤੇ ਹੁਣ ਅਸੀਂ ਜਾਂਦੇ ਹੈਗੇ ਤੇ ਨੂਰ ਬੰਨੂਗੀ ਰੱਖੜੀ, ਮੈਂ ਵੀ ਬੰਨੂਗੀ ਤੇ ਮਿਲਦੀ ਹਾਂ ਉੱਥੇ ਜਾ ਕੇ ਤੇ ਬਾਏ। ਲਓ ਜੀ, ਹੁਣ ਅਸੀਂ ਚੱਲ ਪਏ ਆਂ ਤੇ ਇੱਧਰ ਧਰਮਸ਼ਾਲਾ 'ਚ ਹੈਗਾ ਵਿਆਹ। ਰਸ਼ਮੀਨ ਵੀ, ਰਸ਼ਮੀਨ। ਅਸੀਂ ਹੁਣ ਜਾ ਰਹੇ ਹਾਂ, ਹਜੇ ਘਰੋਂ ਤੁਰੇ ਹੀ ਹੈਗੇ, ਹਜੇ ਬਾਜ਼ਾਰ 'ਚ ਲੈਣੀਆਂ ਰੱਖੜੀਆਂ ਤੇ ਮਠਿਆਈ ਦਾ ਡੱਬਾ ਲੈਣਾ ਹੈਗਾ ਤੇ ਰੱਖੜੀਆਂ ਲੈਣੀਆਂ ਹੈਗਾ। ਮਿਲਦੇ ਹਾਂ ਬਾਜ਼ਾਰ 'ਚ ਜਾ ਕੇ। ਵਾਈਟ ਸੂਟ ਅੱਜ।
ਹੋਰ।
ਆਹ ਦਾ ਢੱਠਾ ਜਿਹਾ ਇੱਥੇ ਹੀ ਫਿਰਦਾ ਰਹਿੰਦਾ ਹੈ ਹਨਾ ਹਰ ਵਕਤ। ਬੋਲ ਰਸ਼ਮੀਨ ਕੁਛ।
ਸਬਸਕ੍ਰਾਈਬ।
ਬਸ, ਹੋਰ ਗੱਲ ਬੋਲ ਬੇਟੇ। ਨੂਰ ਉਡੀਕੀ ਜਾਂਦੀ ਹੈ ਤੈਨੂੰ, ਬਾਰ-ਬਾਰ ਫੋਨ ਆਉਂਦਾ ਉਹਦਾ, ਭੂਆ ਆ ਜਾਓ, ਭੂਆ ਆ ਜਾਓ, ਰਸ਼ਮੀਨ ਆ ਜਾ ਵੀਰੇ। ਨੂਰ ਬਾਰ-ਬਾਰ ਫੋਨ ਕਰੀ ਜਾਂਦੀ ਹੈਗੀ। ਨੂਰ ਨੇ ਕਰ ਲਿਆ ਕਿੰਨੇ ਵਾਰ ਫੋਨ ਸਾਨੂੰ, 6-7 ਵਾਰ ਫੋਨ ਕਰ ਲਿਆ। ਨਿੱਕੀ ਜਿਹੀ ਹੈ ਤੇ ਪਰ ਫੋਨ ਸਾਨੂੰ ਬਾਰ-ਬਾਰ ਕਰਦੀ ਹੈ ਨੂਰ। ਅਸੀਂ ਆ ਗਏ ਪੁਲ ਦੇ ਕੋਲੇ, ਇੱਧਰ ਆ ਦੁਕਾਨਾਂ ਬਣਨ ਲੱਗੀਆਂ। ਪੁਲ ਦੇ ਨਾਲ ਇੱਕ ਦੁਕਾਨ ਤਾਂ ਬਣ ਗਈ। ਆਹ ਕੀ ਬਣਨ ਲੱਗ ਪਿਆ, ਸ਼ਟਰ ਜਿਹਾ ਪਾਉਣ ਲੱਗ ਪਏ ਹਨਾ। ਬਾਹਲਾ ਭੀੜਾ ਥਾਂ ਹੋਈ ਜਾਂਦਾ ਇੱਥੇ ਹਨਾ। ਕਿਹੜੀ?
ਸਕੂਟਰੀ ਦੇ ਮਗਰ ਵਾਲੀ, ਸਤੀਸ਼ ਸੁਨਿਆਰ।
ਸੁਨਿਆਰੇ ਦੇ। ਚੱਲਾਂਗੇ ਬਾਜ਼ਾਰ। ਉਹ ਕੁੜੀ ਹੋਊ ਮੂਹਰਲੀ ਹਨਾ?
ਕੁੜੀ ਤਾਂ ਹੈ ਨਹੀਂ ਸਕਦਾ, ਦੋ ਮੁੰਡੇ ਮੁੰਡੇ ਹੀ ਹੈ ਮਤਲਬ।
ਨੂੰਹ ਹੋਊਗੀ।
ਹਾਂ।
ਟਾਈਮ ਹੋ ਗਿਆ 6 ਦਾ। 6 ਵਜੇ ਅਸੀਂ ਨਿਕਲੇ ਆ ਘਰੋਂ।
ਕਿਹੜਾ ਬਾਹਲੀ ਦੂਰ ਹੈ? ਗੱਡੀ ਤੇ ਇੱਕ ਗਾਣਾ ਚੱਲਦੇ ਚੱਲਦੇ ਪਿੰਡ ਆ ਜਾਂਦਾ।
ਦੂਰ ਹੋਵੇ, ਨੇੜੇ ਹੋਵੇ, ਹੁਣ ਤਾਂ ਹੀ ਹੈ ਸਾਰਿਆਂ ਦਾ ਹੀ। ਨੇ ਦੂਰ ਹੋਵੇ ਤਾਂ ਵੀ। ਉਹ ਬੱਦਲ ਦੇਖੋ, ਕਿਵੇਂ ਬੱਦਲ ਜਿਹਾ ਉੱਠਦਾ ਆਉਂਦਾ ਇਧਰੋਂ, ਵੇਖਿਓ।
ਹੋਰ।
ਝੰਡਾ ਲਾ ਰੱਖਿਆ 15 ਅਗਸਤ ਦਾ, ਐਤਕੀ ਲਾਏ ਨਹੀਂ ਹੈ ਨਾ ਜ਼ਿਆਦਾ ਲੋਕਾਂ ਨੇ। ਇੱਕ ਸਾਲ ਵਾਲੇ ਲਾਏ ਸੀ।
ਕਿੱਧਰੋਂ ਲੈਣੀ ਹੈ, ਕਿਹੜੇ ਬਾਜ਼ਾਰ ਚੋਂ?
ਰੱਖੜੀਆਂ ਲੈ ਲਾਂਗੇ, ਉੱਥੇ ਵਾਧੂ ਰੱਖੜੀਆਂ ਹੀ ਰੱਖੜੀਆਂ ਹੁਣ ਤਾਂ।
ਹਾਂ।
ਥਾਂ ਥਾਂ ਰੱਖੜੀਆਂ ਹੀ ਆ ਹੁਣ ਤਾਂ। ਕੱਲ ਲੈ ਗਈਆਂ ਫਿਰ ਰੱਖੜੀਆਂ ਸੋਮਵਾਰ ਨੂੰ। ਰੱਖੜੀਆਂ ਦਾ ਕੰਮ ਹੈ। ਇੱਥੇ ਮੰਜੇ ਬਣਦੇ ਆ ਹਨਾ, ਨਵੀਂ ਦੁਕਾਨ ਹੀ ਖੁੱਲੀ ਹੈ ਮੰਜਿਆਂ ਵਾਲੀ। ਆ ਮਗਰ ਬੈਠੀ ਐ ਲੱਗਦਾ ਜਿਵੇਂ ਮੰਮੀ ਜਾਂਦੀ ਹੁੰਦੀ ਹੈ ਨਾ, ਉਹੇ ਜੀ ਚੁੰਨੀ ਲਈ ਹੈ।
ਕਿਹੜੇ ਪਾਸੇ ਚੱਲ ਗਏ?
ਕਿਸੇ ਪਾਸੇ ਹੀ ਜਾ ਵੜੋ।
ਇੱਧਰਲੇ ਪਾਸੇ। ਮੈਂ ਫੋਨ ਦਾ ਪੁੱਛ ਥੋੜਾ ਜਿਹਾ ਪੁੱਛ ਕੇ।
ਲੈ।
ਸਾਈਕਲ ਤੇ ਵੀ ਰੇੜੀ ਲੱਗਣ ਲੱਗ ਗਈ ਹੁਣ ਹਨਾ।
ਹੈ ਸਬਜ਼ੀ ਵਾਲੀ ਤਾਂ ਸੀਗੀ।
ਹਾਂ, ਸਬਜ਼ੀ ਵਾਲੀ ਤੇ ਰੇੜੀ ਤੇ ਹੁੰਦਾ ਹੀ ਹੈ ਬੇਟੇ, ਫਿਰ ਸਾਈਕਲ ਹੈ। ਇੱਥੇ ਵੀ ਪਈਆਂ ਰੱਖੜੀਆਂ, ਗਾਂਹ ਲੈ ਲੈਨੇ ਆਪਾਂ।
ਦਿਖਾ ਕੇ ਅੱਗੇ ਹੁਣ ਫੋਨ।
ਲਓ ਜੀ, ਇਹ ਦਿਖਾ ਕੇ ਆਉਂਦੇ ਆ ਫੋਨ ਤੇ ਮੈਂ ਬੈਠੀ ਆ ਕਾਰ 'ਚ। ਥੋੜਾ ਜਿਹਾ ਫੋਨ ਠੀਕ ਕਰਾਇਆ ਸੀ ਕੱਲ, ਉਹਦੇ 'ਚ ਫੇਰ ਕੋਈ ਨੁਕਸ ਪੈ ਗਿਆ। ਇਹ ਫੋਨ ਦਿਖਾਉਣ ਜਾਂਦੇ ਹੈਗੇ, ਪਤਾ ਨਹੀਂ ਕੋਈ ਆਈਡੀ ਊਡੀ ਕੀ ਹੋ ਗਿਆ।
ਜਿਵੇਂ ਰੱਖੜੀ ਦਾ ਟਾਈਮ ਹੈ ਤੇ ਬਾਜ਼ਾਰ ਦੇ ਵਿੱਚ ਇੰਨੀ ਰੌਣਕ ਨਹੀਂ ਹੈਗੀ ਹੈਗੀ, ਤੇ ਪਤਾ ਨਹੀਂ ਇੱਧਰ ਬਾਹਰਲਾ ਏਰੀਆ ਜਾ ਗਿਆ ਤਾਂ ਕਰਕੇ ਇੰਨਾ ਹੈ ਨਹੀਂਗਾ। ਮੈਂ ਹਜੇ ਰੱਖੜੀਆਂ ਲੈਣੀਆਂ ਹੈਗੀਆਂ। ਪਹਿਲਾਂ ਇਹ ਆਂਹਦੇ ਅਸੀਂ ਫੋਨ ਦਿਖਾਇਆ ਅੱਗੇ। ਮੋਟਰਸਾਈਕਲ ਦੀ ਲਾਟਰੀ, ਸ਼੍ਰੀ ਰਾਮ ਨਾਟਕ ਸਮਿਤੀ ਰਜਿਸਟਰ ਸੰਗਰੀਆ, ਕੋਈ ਇਨਾਮ ਵਗੈਰਾ ਨਿਕਲਣਾ ਹੈਗਾ। ਆ ਵੇਖੋ, ਹੁਣ ਇਹ ਆਈ ਜਾਂਦੇ ਹੈਗੇ, ਪਤਾ ਨਹੀਂ ਕੀ ਆਪਸਰੀ ਚ ਗੱਲ ਕਰੀ ਜਾਂਦੇ ਆ। ਆਪਸਰੀ ਚ ਕੋਈ ਗੱਲ ਕਰੀ ਜਾਂਦੇ ਹੈਗੇ, ਹੁਣ ਆਉਂਦੇ ਆ। ਸਿਮ ਲੈ ਕੇ ਜਾਂਦੇ ਆ। ਦੂਸਰੇ ਫੋਨ ਦੀ ਸਿਮ ਪਾਉਣੀ ਸੀ ਉਸ ਫੋਨ 'ਚ, ਤੇ ਹੁਣ ਦੂਜਾ ਫੋਨ ਚੱਕ ਕੇ ਲਗਾਏ ਹੈਗੇ, ਉਹ ਦੂਜੇ ਉਸ ਫੋਨ 'ਚ ਸਿਮ ਪਾਉਣੀ ਪਊਗੀ। ਉਹ ਕਹਿੰਦੇ ਰਸ਼ਮੀਨ ਨੇ ਸਿਮ ਤਾਂ ਪਾਈ ਨਹੀਂ ਸੀਗੀ, ਉਹੀ ਲਈ ਬੈਠਾ ਸੀਗਾ। ਲਓ ਜੀ, ਹੁਣ ਆਪਾਂ ਰੱਖੜੀਆਂ ਵੀ ਲੈ ਲਈਆਂ ਤੇ ਮਠਿਆਈ ਦਾ ਡੱਬਾ ਵੀ ਲੈ ਲਿਆ ਸੀਗਾ। ਹੁਣ ਰਸ਼ਮੀਨ ਨੇ ਟਾਈਮ ਬਹੁਤ ਲਵਾਤਾ, ਰਸ਼ਮੀਨ ਦਾ ਫੋਨ ਫੇਰ ਵੀ ਨਹੀਂ ਸਹੀ ਹੋਇਆਗਾ, ਹਨਾ? ਕਾਹਤੋਂ ਨਹੀਂ ਸਹੀ ਹੋਇਆ?
ਉੱਥੇ ਯਾਦ ਨਹੀਂ ਆਏ ਮੇਰੇ ਪਾਸਵਰਡ ਹੁਣ।
ਪਰ ਇਹਦੇ ਯਾਦ ਹੀ ਨਹੀਂ ਆਈਡੀ, ਆਈਡੀ ਬਿਨਾ ਖੁੱਲਦਾ ਨਹੀਂ ਐਪਲ ਦਾ।
ਐਪਲ ਦਾ ਐਵੇਂ ਹੀ ਹੁੰਦਾ ਹੈ, ਹਨਾ?
ਹਾਂ, ਆਈਫੋਨ ਦਾ ਹੀ ਤਾਂ ਜੱਬ ਹੁੰਦਾ।
ਹੁਣ ਮੇਰੇ ਯਾਦ ਆ ਗਿਆ।
ਹੁਣ ਕੀ ਯਾਦ ਆ ਗਿਆ? ਉਦੋਂ ਤੇਰੇ ਯਾਦ ਹੀ ਨਹੀਂ ਆਇਆ।
ਤੜਕੇ ਦਾ ਤਾਂ ਮੱਥਾ ਮਰੀ ਜਾਂਦਾ ਹੈ।
ਉਦੋਂ ਦਾ ਯਾਦ ਨਹੀਂ ਆਇਆ, ਹੁਣ ਯਾਦ ਆ ਗਿਆ।
ਬਾਹਲਾ ਜਦੋਂ ਆਪਾਂ ਟੈਨਸ਼ਨ 'ਚ ਹੋ ਜਾਂਦੇ, ਆ ਜਾਂਦੀ ਹੁੰਦੀ ਹੈ ਚੀਜ਼, ਆਪਣੇ ਠੰਡਾ ਦਿਮਾਗ ਕਰ ਲਈਦਾ ਹੁੰਦਾ ਉਦੋਂ। ਤੂੰ ਇੱਕਦਮ ਤੜਕੇ ਦਾ ਐ ਹੋਇਆ ਪਿਆ ਹੈਗਾ ਵੀ ਹਾਏ ਮੇਰਾ ਫੋਨ, ਹਾਏ ਫੋਨ।
ਇਹਦਾ ਫੋਨ ਆਉਂਦਾ ਸੀ ਨਾ, ਹੈਲੋ ਹਾਈ ਕਰਦਾ ਮੈਨੂੰ।
ਹਾਂ, ਇਹ ਪੂਰੇ ਟੱਠਾ ਆ ਗਿਆ ਸੀਗਾ, ਦੇਖੀ।
ਉਹ ਤਾਂ ਹਜੇ ਵੀ ਕਰੀ ਜਾਂਦਾ ਹੈਲੋ। ਆ ਦੇਖੋ
ਤੇ ਉਹ ਨਾ ਉਦੋਂ ਸ਼ਾਂਤ ਦਿਮਾਗ ਕਰ ਲੇ ਜਦੋਂ ਕੋਈ ਇਹੋ ਜਿਹਾ ਕੰਮ ਹੋ ਜੇ, ਹੌਲੀ ਹੌਲੀ ਠੰਡੇ ਦਿਮਾਗ ਨਾਲ ਸੋਚੇ ਵੀ ਕੀ ਮੈਂ ਭੁੱਲਿਆ, ਕੀ ਮੈਨੂੰ ਯਾਦ ਕਰਨਾ ਚਾਹੀਦਾ ਇਹ।
ਖੋਲਾ।
ਤੂੰ ਤਾਂ ਸਾਰਾ ਦਿਨ ਹੰਬਲੇ ਪਿਆ ਰਿਹਾ ਵੀ ਮੇਰੇ ਫੋਨ ਨੂੰ ਕੀ ਹੋ ਗਿਆ ਹੈ। ਨੂਰ ਤਾਂ ਬਹੁਤ ਚਿਰ ਦੀ ਉਡੀਕੀ ਜਾਂਦੀ ਹੈ ਫੋਨ।
ਪਹਿਲਾਂ ਤਾਂ ਲੁਕੂਗਾ, ਮੰਜਿਆਂ ਹੇਠ ਵੜੂਗਾ।
ਹਾਂ, ਪਹਿਲਾਂ ਤਾਂ ਲੁਕੂਗੀ ਪਹਿਲਾਂ ਤਾਂ।
ਦੋ ਤਿੰਨ ਵਾਰੀ ਫੋਨ ਆ ਗਿਆ ਮੈਨੂੰ ਕਾਰ 'ਚ ਹੀ, ਤੁਸੀਂ ਬਹੁਤ ਜ਼ਿਆਦਾ ਟਾਈਮ ਲਾਇਆ ਏ, ਇੰਨਾ ਟਾਈਮ, ਗਰਮੀ ਮਰ ਗਈ, ਮੈਂ ਬਾਰੀ ਖੋਲ੍ਹੀ ਫਿਰ। ਕਿੱਧਰ ਦੀ ਝਾਕੀ ਜਾਂਦਾ। ਜੀ ਹੁਣ ਅਸੀਂ ਪਹੁੰਚ ਗਏ ਸੀ ਨੂਰ ਦੇ ਕੋਲ ਤੇ ਨੂਰ ਪਤਾ ਨਹੀਂ ਕਾਹਤੋਂ ਐ ਗੁੱਸੇ ਹੋਈ ਬੈਠੀ ਐ। ਕੀ ਹੋ ਗਿਆ ਨੂਰ?
ਪਤਾ ਨਹੀਂ ਭੂਆ ਨੂੰ ਕੀ ਹੋਇਆ।
ਕੀ ਹੋ ਗਿਆ ਗੁਰਸ਼ਾਨ?
ਨੀਂਦ ਆਉਂਦੀ ਹੈ, ਸੌਂ ਗਈ।
ਕੀ ਹੋਇਆ?
ਇਹ ਹੁਣ ਥੱਕ ਗਏ।
ਰਸ਼ਮੀਨ ਦਾ ਨਹੀਂ ਹੋਇਆ ਫੋਨ ਸਹੀ। ਰਸ਼ਮੀਨ ਤਾਂ ਅੱਜ ਸਵੇਰ ਦਾ ਲੱਗਿਆ ਫੋਨ ਤੇ। ਅਸੀਂ ਪਹੁੰਚ ਗਏ ਸੀ। ਨੂਰ ਨੇ ਰੱਖੜੀ ਵੀ ਬੰਨ੍ਹਤੀ, ਪਰ ਗੁੱਸੇ ਜੇ ਹੋ ਕੇ ਹੋਰ ਹੀ ਬੰਨ੍ਹੀ ਆ ਨੂਰ ਨੇ ਰੱਖੜੀ। ਨੂਰ ਕਾਹਦੇ ਪਿੱਛੇ ਗੁੱਸੇ ਹੋ ਗਈ ਸੀ?
ਹਵਾ ਆਉਂਦੀ ਉਧਰ ਪੱਖੇ ਦੀ? ਪੱਖੇ ਕੋਲ ਲੈ ਕੇ ਜਾਵਾਂ? ਚੱਲ ਪੱਖੇ ਕੋਲ ਫਿਰ। ਹੁਣ ਆਈ ਹਵਾ? ਹੈਂ? ਨਹੀਂ ਆਈ ਹਜੇ ਵੀ। ਚੱਲ ਫਿਰ ਲੈ ਕੇ ਹਵਾ।
ਚਾਹ ਪੀ ਲਈ ਸੀ।
ਹੁਣ ਆ ਗਈ? ਹਜੇ ਵੀ ਨਹੀਂ? ਲੈ ਫਿਰ ਹੁਣ ਲੈ। ਲਾ ਵੀ ਪੱਖੇ ਕੋਲੇ ਚੱਲੋ ਵੀ। ਆ ਗਈ? ਆ ਗਈ ਹਵਾ ਹੁਣ।
ਭੂਆ, ਮੇਨ ਗੱਲ ਆ, ਮੈਂ ਨਾ ਛੋਟੇ ਐਪਲ ਫੋਨ ਨੂੰ ਐ ਤੋੜਨਾ ਹੈ।
ਤੂੰ ਕਹਿੰਦਾ ਜਿਹੜਾ ਤੋੜਨਾ ਤੋੜਨਾ।
ਲਓ ਜੀ, ਰੱਖੜੀ ਆਪਾਂ ਬੰਨ੍ਹ ਲਈ ਸੀਗੀ ਤੇ ਪਹੁੰਚ ਗਏ ਸੀਗੇ। ਤੇ ਹੁਣ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਮੇਰਾ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ। ਤੇ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਤੇ ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।